ਜਾ ਮਾ ਮਾ ਬਈ ਗਾ ਗਾ ਰਹੇ ਓਏ ਮੈਂ ਉਹ ਕੀ ਵੀ ਸੀ ਦਾ ਨਾ ਆਪ ਜੀ ਬੰਨਣਾ ਰੈਪੇਰੇਟਰ ਹੈ ਬਾਕਟਰ ਜਿਵੇਂ ਸੀ ਪਲਾਈਵੁੱਡ ਮੈਚੇਜ ਸ਼ਾਪ ਆ ਗਈ ਦੇ ਸ਼ਾਰਟ ਸੈਕਿੰਡ ਜੀ ਜਿਸ ਕਾ ਕੇ ਤੋਂ ਆ ਗਈ ਦੇ ਕਾਫੀ ਮਤਲਬ ਬਦਸਾਬ ਕੀਤਾ ਜਾ ਦੇ ਕਿੰਨੇ ਵਜੇ ਇਹ ਸਾਡੇ ਚਾ ਚਾ ਕੇ ਗੱਲ ਗਏ ਜੀ 15:20 ਜਸਤੋ ਜੜਿਆ ਬਦਾਂ ਦੀ ਵਰਨਸ਼ ਚੰਡਿਆਲਿਓ ਬਟਾਲਿਓ ਕੰਲੀਤਾ ਦੇ ਹੀ ਦੁਕਾਨਦਾਰ ਨਾ ਦੇ ਪਾਸੇ ਕੋਸ਼ ਸ਼ਾਪ ਹੈ ਉਹਨਾਂ ਦਾ ਜ਼ਾਬਤ ਨਾ ਸਾਡਾ ਦਰਜਾ ਨਜ਼ਾਰਾ ਗੱਲ ਹੈ ਨਾ ਦੇ ਸਾਹਿਬ ਦੇ ਖਾਣਾ ਖਾਣੇ ਦਾ ਰਾਜ ਹੋਣਾ ਹੈ ਇਹ ਬੜੀ ਦੁਕਾਨ ਦਾ ਜਿਹੜੇ ਨਹੀਂ ਤਾਂ ਜੇ ਅਸਮੰਟੀ ਵਾਲੇ ਕੋਈ ਨਹੀਂ ਆਉਣਗੇ ਜੀ ਬੈਠਾਂਗੇ ਪਤਾ ਲੱਗੂਗਾ ਉਹ ਤਾਂ ਨੀਚੇ ਦੀ ਦੁਕਾਨ ਹੈ ਜੀ 440 ਦੇ ਉੱਤੇ ਤੁਹਾਨੂੰ ਤਲਾ ਆਈ ਜੇ ਕਿ ਫਾਇਰ ਚਾਲ ਹੋਈ ਹੈ ਫੌਰਨ ਸਾਡੇ ਜਿਹੜਾ ਫਾਇਟਰੀ ਜਿਹੜਾ ਸਿਰੋਲੈਂਡ ਦਾ ਟਾਊਨ ਹਾਲ ਦਾ ਫੌਰਨ ਆਜੇ ਇਕੱਠਾ ਜੱਗ ਬਹੁਤ ਜਾਰੀ ਜੇ ਨਾ ਆ ਕੇ ਮਿਲਾਈ ਕਰਦੀ ਨਾਲ ਹੀ ਅੱਜ ਜਾ ਰਹੀ ਹੁੰਦੇ ਆ ਬਈ ਨਾਲ ਬਟਾਲੇ ਤੋਂ ਤਰਨਤਾਰ ਤੋਂ ਜਦਿਆਲੇਪੁਰ ਤੋਂ ਜੱਟੋ ਦਾ ਤਾਵਾਡ ਵਾਟੇ ਟੈਂਡਰ ਬਣਾ ਕੇ ਅੱਜ ਦੇ ਕਾਬੂ ਕਰਦੇ ਹੁਣ ਤੱਕ ਤਕਰੀਬਨ 45-50 ਦੇ ਲੱਗੇ ਪਾਣੀ ਪੈ ਚੁੱਕਾ ਟੜੇ ਇਹ ਤਾਂ ਮਾਲਕ ਤੋਂ ਦੱਸ ਸਕਦੇ ਜੇ ਮਾਲਕ ਦੱਸ ਸਕਦਾ ਤਾਂ ਕਿੰਨਾ ਨਿਕਾਲਿਆ ਅਹ ਫਿਕਰ ਹਉਦਾ ਵੀ ਬ੍ਰਦਰ ਹਉਦਾ ਵੀ ਫਿਰ ਆਨੇ ਆ ਕੇ ਨਾ ਦੇਖੀ ਕੋਈ ਨਾਲ ਦੀ ਨੁਕਸਾਨ ਨਹੀਂ ਹੋਇਆ ਫਰਟ ਤੋਂ ਮੜਾ ਮੜਾ ਜਿਹੜਾ ਲੱਗੇ ਬਿ ਫਲੈਕਸਿਬਲ ਖੋਦ ਸੰਦੇ ਇਹਦਾ ਮਚਾਰਾ ਤਨੇ ਮਗਲੇ ਦੀ ਸਾਰ 50 ਗੜੀਆਂ ਲੱਗ ਕੇ ਪਾੜੀ 440 ਹੋਰ ਕਲੀਅਰ ਹੈ ਬਸ ਸਮਾਨ ਘਟਾਉਂਦੇ ਸਾਡੇ ਵਾਲੇ ਪੀਰ ਇਰਮੀ ਉਹ ਗੱਡੀਆਂ ਤੇ ਭੁਲਾ ਦੋ ਕੰਸੀ ਦੇਟ ਮਰਾ ਮਟਾ ਜਨੇਰ ਲਈ ਪੰਟ ਟੌਨ ਧੰਨਵਾਦ ਆ ਦੇ ਲੋਕਾਂ ਦੇ ਨਾਮ ਇਹ ਮਾਲਕਾਂ ਨੇ ਕਹਿ ਤੋ 100 ਸੈਂਟਰ ਕੋਈ ਆਏ ਨੇ 100 ਸੈਂਟਰ ਦਾ ਅੱਜ ਉਤਾਰਾ ਦਾ 100 ਸੈਂਟਰ ਹੋਇਆ ਜਿਹੜਾ ਆਪ ਗੱਡੀ ਤੇ ਜਿਹੜੀਆਂ ਗੱਡੀਆਂ ਨੇ ਆਈਆਂ ਆ ਕਿ ਕਿਹੜੇ ਕਿਹੜੇ ਜਿਹੜਾ ਇਹ ਬਟਾਲੇ ਤੋਂ ਤਰਨਤਾਰ ਤੋਂ ਜੰਡੇਵਾਲਾ ਸ਼ੁਰੂ ਤੋਂ ਅਮਰਸਰ ਸਹਿਬ ਤੋਂ ਤੇ ਸੇਵਾ ਸੰਪੰਨ ਕੋਸ਼ਿਸ਼ ਤੋਂ ਸਾਡੇ ਲਈ ਗੱਡੀਆਂ ਆਈਆਂ ਨੇ